ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਤੁਹਾਨੂੰ ਪਤਾ ਅੱਜ ਹੈਪੀ ਹੋਲੀ, ਹੋਲੀ ਦਾ ਦਿਨ ਹੈ, ਪਰ ਇੱਥੇ ਬਬਲੂ ਦਾ ਲੈਂਟਰ ਵੀ ਪਾਉਣਾ ਸੀ। ਅਸੀਂ ਥੱਲੇ ਸੀ, ਬਬਲੂ ਦੀ ਬੱਬੀ ਕਹਿੰਦਾ ਵੀ ਲਵੇੜਨਾ, ਪਰ ਨਿਆਣੇ ਲਵੇੜ ਗਿਆ। ਦੇਖੋ, ਚੱਲ ਕੋਈ ਗੱਲ ਨਹੀਂ, ਅੱਗੇ ਵਾਸਤੇ ਧਿਆਨ ਰੱਖਾਂਗੇ। ਅੱਜ ਪੂਰਨਮਾਸੀ ਵੀ ਹੈ ਜੀ।
ਹਾਂਜੀ।
ਹੋਰ ਕੀ ਹੈ ਜੀ, ਅੱਜ ਸੰਗਰਾਂਦ ਵੀ ਹੈ ਬਾਈ।
ਬੱਚੇ ਸਾਰਾ ਕੁਝ ਕਰਦੇ ਇਕੱਠੇ।
ਵਿੱਚ ਆ ਗਏ ਸਾਰਾ ਕੁਝ। ਬਾਕੀ ਤੁਸੀਂ ਦੇਖ ਲਿਓ, ਕਮੈਂਟ 'ਚ ਦੱਸ ਦਿਓ ਕਿਆ ਕਿਆ ਹੈ। ਅੱਜ ਹੋਲੀ ਵੀ ਹੈ। ਤੇ ਆ ਬਾਈ ਮੌਕੇ ਤੇ ਬੁਲਾਇਆ ਮਿਸਤਰੀ, ਲੈਂਟਰ ਪਾਉਣਾ, ਬਸ ਥੋੜੇ ਟਾਈਮ ਤੱਕ ਸ਼ੁਰੂ ਕਰ ਦੇਣਾ। ਉਹ ਬਾਈ ਵੀ ਦੇਖ ਰਹੇ ਨੇ, ਵੇਟ ਕਰ ਰਹੇ ਨੇ, ਟਰੈਕਟਰ ਆਪਣਾ ਸਟਾਰਟ ਕਰ ਰਹੇ ਨੇ। ਇੱਧਰ ਆ ਵੀ ਠੱਕ ਠੱਕ ਕਰਨ ਲੱਗਿਆ ਵਾ ਸਾਲਾ ਜੀ ਆਪਣੇ।
ਠੀਕ ਆ, ਠੀਕ ਆ ਪੁੱਤ ਮੇਰੇ, ਠੀਕ।
ਉਧਰ ਬਬਲੂ ਵੀ ਆ ਰਿਹਾ ਉੱਪਰੋਂ, ਤੰਗ ਹੋਇਆ ਵਾ ਵੀ ਬਹੁਤ। ਪਹਿਲਾਂ ਜਵਾਬ ਜਿਹਾ ਦੇਤਾ ਤਾਂ ਮਾੜਾ ਜਿਹਾ ਉਹਨੇ ਸਰੀਏ ਵਾਲੇ ਨੇ। ਮੈਂ ਘਾਬਰਨ ਵਾਲੀ ਗੱਲ ਨਹੀਂ, ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ। ਮਿਸਤਰੀ ਸਾਹਿਬ ਨੂੰ ਪੁੱਛਦੇ ਮਾੜਾ ਕਿਆ ਕਹਿਣਾ। ਤੁਸੀਂ ਦੇਖ ਸਕਦੇ ਵੀ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਮਿਸਤਰੀ ਦੇ ਸੱਟ ਲੱਗ ਗਈ। ਸੱਟ ਕਾਹਨੂੰ ਲੱਗੀ ਤੀ? ਆਹ ਕਰੰਟ ਦੇ ਨਾਲ ਲੱਗ ਗਿਆ ਸੀ, ਤਾਰ ਦੇ ਨਾਲ, ਬਚਾਓ ਹੋ ਗਿਆ ਉਹਦਾ। ਫਿਰ ਭਾਈ ਆ ਮਿਸਤਰੀ ਹੋਰ ਬੁਲਾਇਆ ਜੀ। ਉਹਤੇ ਬਾਅਦ ਵਿੱਚ ਹੁਣ ਕੰਮ ਸ਼ੁਰੂ ਹੋ ਗਿਆ ਬਾਬੇ ਦੀ ਕਿਰਪਾ ਨਾਲ। ਮੱਥਾ ਟੇਕਿਆ, ਲੱਡੂ ਤੁਹਾਨੂੰ ਦਿਖਾਇਆ ਨਹੀਂ, ਉਹ ਲੇਟ ਹੋ ਗਏ, ਤੇ ਤੁਹਾਨੂੰ ਥੱਲੇ ਦਿਖਾ ਦਿੰਦੇ ਕੰਮ ਕਾਰ ਕਿਵੇਂ ਚੱਲਦਾ। ਆਹ ਉਹ ਤਾਰ ਹੈ ਜਿਹੜੀ ਤਾਰ ਨਾਲ ਰੌਲਾ ਹੋਇਆ ਸੀ। ਬਾਕੀ ਇੱਧਰ ਲੱਗੀ ਹੋਈ ਮਸ਼ੀਨ। ਇਹ ਮਸ਼ੀਨ ਵਾਲਾ ਜੀ ਇੰਨਾ ਜ਼ਿਆਦਾ ਸਾਨੂੰ ਫਾਇਦਾ ਹੈ ਜੀ ਵੀ ਜਿਹੜਾ ਸਾਡਾ ਉਦਣ ਤੁਹਾਨੂੰ ਦਿਖਾਇਆ ਸੀ ਬਲੌਗ ਪਹਿਲਾਂ ਵੀ ਦਮ ਟੁੱਟ ਗਿਆ ਸੀ, ਅੱਜ ਮਾੜਾ ਜਿਹਾ ਠੀਕ ਹੈ ਤੇ ਲੱਗ ਜੂਗਾ ਸਾਨੂੰ ਮੈਨੂੰ ਲੱਗਦਾ ਦੋ ਕੁ ਘੰਟੇ ਹੋਰ। ਮਾਹੌਲ ਵਧੀਆ। ਆ ਬਬਲੂ ਸਾਹਿਬ ਪਹੁੰਚ ਗਏ ਨੇ ਜੀ। ਮਾਲਕ, ਮਾਲਕ ਸਾਹਿਬ ਕਿਵੇਂ ਜੀ, ਠੀਕ ਲੱਗ ਰਿਹਾ? ਕੋਈ ਦੁੱਖ ਤਕਲੀਫ?
ਨਾ ਨਾ,
ਖੁਸ਼ ਹੈ ਤੁਸੀਂ?
ਠੀਕ ਹੈ, ਠੀਕ ਹੈ। ਮੀਂਹ ਤੇ ਪਹਿਲਾਂ ਕੱਢ ਦੋ।
ਉਹ ਮੀਂਹ ਕੋਈ ਚੱਕਰ ਨਹੀਂ, ਮਾਲਕ ਨਾਲ ਗੱਲਬਾਤ ਹੋ ਗਈ। ਉਹ ਕਹਿੰਦਾ ਵੀ ਦੋ ਤਿੰਨ ਘੰਟੇ ਤੱਕ ਤੁਹਾਨੂੰ ਕੁਝ ਨਹੀਂ ਹੋਣ ਦਿੰਦਾ ਮੈਂ, ਠੀਕ ਆ? ਹੁਣ ਮੈਨੂੰ ਦੱਸ, ਬਾਦਲਾ ਕੱਢਣਾ? ਇਹ ਬਾਦਲਾ ਕਹਿੰਦਾ ਤਾਂ ਜੀ ਕੱਢਣ ਨੂੰ, ਅਸੀਂ ਰੋਕਤੇ ਆ ਜੀ। ਬਾਕੀ ਚਲੋ ਕੋਈ ਨਹੀਂ, ਹਾਸੀ ਮਜ਼ਾਕ ਚੱਲਦਾ ਰਹੂਗਾ। ਕੰਮ ਸਾਡਾ ਸਟਾਰਟਿੰਗ ਹੋ ਗਿਆ, ਐਂਡ ਤੱਕ ਤੁਹਾਨੂੰ ਦਿਖਾਵਾਂਗੇ ਵੀ ਜਦੋਂ ਸਾਡੀ ਇੱਥੇ ਉਤਰਾਂਗੇ ਇੱਥੇ ਆ। ਚੰਗਾ ਭਾਈ।
ਤਕਲੀਫ ਤਾਂ ਹੋ ਗਈ ਜੀ, ਅਖਬਾਰ ਫੜਾ ਦੋ।
ਦੱਸੋ ਜੀ, ਦੱਸੋ, ਦੁੱਖ ਦਰਦ ਕਹਿਣ ਲੱਗੇ ਤੁਸੀਂ ਕੁਛ। ਇਹ ਮੈਂ ਸਮਝਦਾ ਜੀ, ਉਹੀ ਗੱਲ ਕਹਿਣ ਲੱਗੇ ਸੀ ਜੀ ਮਿਸਤਰੀ ਵਾਲੀ। ਚਲੋ ਕੋਈ ਨਹੀਂ, ਇੰਨਾ ਕੁ ਤਾਂ ਹੁੰਦਾ ਹੀ ਰਹਿੰਦਾ।
ਮਿਸਤਰੀ ਠੀਕ ਹੈ, ਛੁੱਟੀ ਲੈ ਕੇ ਆ ਰਿਹਾ ਘਰੇ।